ਕੋਈ ਖੰਭਾ ਨਹੀਂ ਛੱਡਿਆ ਯਾਰ। ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਚਾਰਨ ਦੀ ਲੋੜ ਹੈ? ਇਹ ਮਤਲਬ ਇਹ ਪਹਿਲੀ ਵਾਰੀ ਪ੍ਰਚਾਰ ਇਹ ਇਹ ਇਕੱਲੇ ਇਹਨਾਂ ਨੇ ਜ਼ਿੰਮਾ ਚੱਕਿਆ ਵਾ? ਕੋਈ ਗਲੀ, ਕੋਈ ਕੂਚਾ ਨਹੀਂ ਛੱਡਿਆ। ਠੇਕਿਆਂ ਦੇ ਮੂਹਰੇ ਵੀ ਗੁਰੂ ਸਾਹਿਬ ਦੀ ਫੋਟੋ ਲਾਤੀ। ਅੱਛਾ, ਸਪੀਕਰ ਸਾਹਿਬ ਕਹਿੰਦੇ ਕਹਿੰਦੇ ਆ ਜਿਹੜੇ ਕਾਗਜ਼ ਪਏ ਨੇ ਨਾ ਤੁਹਾਡੇ ਮੇਜ਼ ਤੇ, ਇਹ ਸੰਭਾਲ ਕੇ ਲੈ ਕੇ ਜਾਇਓ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਆ, ਇਹ ਨਾ ਫਿਰ ਬੇਅਦਬੀ ਹੋ ਜੂ। ਤੇ ਜਿਹੜੇ ਬੋਰਡ ਲਾਏ ਤੁਸੀਂ ਪਲਾਸਟਿਕ ਵਾਲੇ ਲੱਖਾਂ 'ਚ, ਜਿੱਦਣ ਇਹਨਾਂ ਦੀ ਮਿਆਦ ਖਤਮ ਹੋਈ, ਜਿੱਦਣ ਇਹ ਮੀਂਹ ਤੇ ਹਨੇਰੀ ਤੇ ਹਵਾ ਦੇ ਨਾਲ ਭੁੰਜੇ ਡਿੱਗ ਗਏ, ਇਹ ਗਲੀਆਂ ਤੇ ਨਾਲੀਆਂ 'ਚ ਇਹੀ ਫੋਟੋਆਂ ਸੜ ਕੇ ਗਲਣੀਆਂ ਨੇ, ਗਲਣੀਆਂ ਵੀ ਨਹੀਂ ਗੀਆਂ, ਔਰ ਬੇਅਦਬੀ ਤਾਂ ਹੋਣੀ ਹੋਣੀ ਆ। ਇਹ ਵਾਤਾਵਰਨ ਦਾ ਬਹੁਤ ਵੱਡਾ ਨੁਕਸਾਨ ਕਰਨ ਜਾ ਰਹੇ ਨੇ। ਇੰਨੀ ਜ਼ਿਆਦਾ ਬਿਮਾਰੀ ਫੈਲੂ ਇਸ ਗੱਲ ਨਾਲ, ਕਿਤੇ ਉਹ ਕਿਤੇ ਤਾਂ ਪੈਣਗੇ ਨਾ ਚੀਜ਼ਾਂ ਜਾ ਕੇ, ਕਿਉਂਕਿ ਧਰਤੀ ਪਲਾਸਟਿਕ ਨੂੰ ਨਹੀਂ ਸਮਾ ਸਕਦੀ, ਧਰਤੀ ਕੁਦਰਤੀ ਚੀਜ਼ਾਂ ਨੂੰ ਸਮਾ ਸਕਦੀ ਆ, ਨਾਟ ਪਲਾਸਟਿਕ। ਅੱਛਾ, ਇਹ ਗੱਲ ਦਾ ਵੀ ਚਲੋ, ਤੀਜੀ ਗੱਲ, ਐਡਾ ਵੱਡਾ ਯਾਰ ਕਮਿਸ਼ਨ, ਮਤਲਬ ਭ੍ਰਿਸ਼ਟਾਚਾਰੀ ਕੀਤੀ ਤੁਸੀਂ ਗੁਰੂ ਦੇ ਨਾਮ ਤੇ, ਸਾਰੇ ਠੇਕੇ ਬਾਹਰਲਿਆਂ ਨੂੰ, ਇਕੱਲੇ ਬੋਰਡਾਂ ਦੀ ਇਨਕੁਆਇਰੀ ਕਰਾ ਕੇ ਦਿਖਾਓ ਮੈਨੂੰ।